ਆਪ ਜੀ ਦੇ ਨਾਲ ਇਸ ਸਤਸੰਗ ਦੇ ਵਿੱਚ ਜੋ ਦਾਸ ਵੱਲੋਂ ਵਿਚਾਰ ਸਾਂਝੇ ਕੀਤੇ ਜਾਣੇ ਹਨ, ਉਹ ਜਿਹੜੀ ਨਵੀਂ ਜਨਰੇਸ਼ਨ ਆ ਉਹਦੇ ਨਾਲ ਤੇ ਜਿਹੜੇ ਬਾਹਰੋਂ ਆਏ ਸਿੱਖੀ ਆ ਉਹਦੇ ਨਾਲ ਇਹ ਵਿਚਾਰ ਨੇ, ਉਹਨਾਂ ਦੇ ਨਾਲ ਇਹ ਵਿਚਾਰ ਸਾਂਝੇ ਕੀਤੇ ਜਾ ਰਹੇ ਨੇ ਕਿ ਜੋ ਇਹ ਜੈਕਾਰਾ ਬੋਲਿਆ ਜਾ ਰਿਹਾ ਹੈ, ਜੋ ਇਹ ਗੱਲ ਕੀਤੀ ਜਾ ਰਹੀ ਹੈ ਕਿ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ, ਇੱਕ ਜੈਕਾਰ ਬੋਲਿਆ ਜਾ ਰਿਹਾ ਹੈ। ਔਰ ਇਹ ਇੱਕ ਜੋ ਜੈਕਾਰ ਬੋਲਿਆ ਜਾ ਰਿਹਾ ਹੈ ਕਿ ਇਹ ਜੋ ਸਾਨੂੰ ਹੁਕਮ ਦਿੱਤਾ ਹੈ ਪਰਮੇਸ਼ਵਰ ਨੇ ਕਿ ਇੱਕ ਕੇਵਲ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਇਸ਼ਟ ਮੰਨਣਾ, ਕੇਵਲ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਇਸ਼ਟ ਮੰਨਣਾ। ਔਰ ਪੁਰਾਣੀ ਜਿੰਨੀ ਸਿੱਖੀ ਆ ਉਹਨਾਂ ਨੂੰ ਪਤਾ ਆ ਨਿਰਗੁਣ ਜੋਤ ਅਕਾਲ ਪੁਰਖ ਕੌਣ ਆ। ਜਿਹੜੀ ਨਵੀਂ ਸਿੱਖੀ ਆ ਜਾਂ ਨਵੇਂ ਗੁਰਸਿੱਖ ਆ ਜਾਂ ਮੇਰੇ ਵੀਰ ਭਰਾ ਜਨਰੇਸ਼ਨ ਆ, ਨਿਰਗੁਣ ਜੋਤ ਅਕਾਲ ਪੁਰਖ ਹੈ ਕੌਣ ਆ? ਪਹਿਲੋਂ ਤਾਂ ਸਾਨੂੰ ਨਿਰਗੁਣ ਜੋਤ ਅਕਾਲ ਪੁਰਖ ਦੀ ਪਹਿਚਾਣ ਹੋਣੀ ਚਾਹੀਦੀ ਆ ਕਿ ਨਿਰਗੁਣ ਜੋਤ ਅਕਾਲ ਪੁਰਖ ਹੈ ਕੌਣ ਆ। ਕੀ ਨਿਰਗੁਣ ਜੋਤ ਅਕਾਲ ਪੁਰਖ ਜਿਸ ਦੀ ਗੱਲ ਕੀਤੀ ਜਾ ਰਹੀ ਆ, ਉਹ ਪਰਮਾਤਮਾ ਜਿਹੜਾ ਸਾਰਿਆਂ ਦੇ ਵਿੱਚ ਰਚਿਆ ਹੋਇਆ, ਸਾਰੀ ਮਾਨਵ ਜਾਤੀ, ਸਾਰੇ ਬ੍ਰਹਿਮੰਡਾਂ ਖੰਡਾਂ ਨੂੰ ਆਪਣੇ ਅਧੀਨ ਰੱਖਦਾ, ਉਹ ਜਿੰਨਾ ਚਿਰ ਜੋਤ ਸਰੂਪ ਨਹੀਂ ਹੁੰਦਾ ਔਰ ਜੋਤ ਸਰੂਪ ਹੋਣ ਤੋਂ ਜੋਤ ਸਰੂਪ ਪਰਮੇਸ਼ਵਰ ਜਦੋਂ ਪ੍ਰਗਟ ਤੇ ਪ੍ਰਸਿੱਧ ਹੋ ਜਾਂਦੇ ਨੇ, ਉਸ ਤੋਂ ਬਾਅਦ ਇਕੱਠਿਆਂ ਕਰਕੇ ਭਗਤਾਂ ਨੂੰ ਆਪਣੇ ਦਰਸ਼ਨ ਦਿੰਦੇ ਨੇ, ਕੱਲੇ ਕੱਲੇ ਨੂੰ ਨਹੀਂ ਦਿੰਦੇ। ਫੇਰ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਆਪਣਾ ਘਰ ਬਣਾ ਲੈਂਦੇ ਨੇ, ਜਿਹੜੀ ਇੱਕ ਜਮਾਤ ਬਣ ਜਾਂਦੀ ਆ ਭਗਤ ਤੇ ਭਗਵਾਨ ਦੀ। ਔਰ ਉਸ ਭਗਤ ਤੇ ਭਗਵਾਨ ਦੀ ਜਮਾਤ ਦੇ ਵਿੱਚ ਪਰਮੇਸ਼ਵਰ ਕਿਸ ਤਰ੍ਹਾਂ ਆਪਣੇ ਆਪ ਨੂੰ ਪ੍ਰਗਟ ਤੇ ਪ੍ਰਸਿੱਧ ਕਰਦੇ ਨੇ? ਸੱਚ ਸਿੰਘਾਸਣ ਦੇ ਉੱਤੇ ਆਪਣੇ ਸੀਸ ਦੇ ਉੱਤੇ ਤਾਜ ਲਗਾ ਕੇ ਆਪਣੇ ਆਪ ਨੂੰ ਸ਼ਹਿਨਸ਼ਾਹ ਬਣ ਕੇ ਪ੍ਰਗਟ ਤੇ ਪ੍ਰਸਿੱਧ ਕਰ ਲੈਂਦੇ ਨੇ ਕਿ ਕਿ ਉਸ ਨਿਰਗੁਣ ਜੋਤ ਅਕਾਲ ਪੁਰਖ ਨੂੰ ਦੇਖਿਆ ਬਾਹਰੀ ਅੱਖ ਨਾਲ ਨਹੀਂ ਜਾ ਸਕਦਾ, ਇਹ ਅੰਦਰ ਦੀ ਵਿਵਸਥਾ ਆ। ਜੇ ਬਾਹਰੀ ਵਿਵਸਥਾ ਦੇ ਵਿੱਚ ਦੇਖਣਾ ਤਾਂ ਉਹ ਇੱਕੋ ਹੀ ਸਮਾਂ ਆ, ਨੌ ਨੌ ਚਾਰ ਤੋਂ ਬਾਅਦ ਪਰਮੇਸ਼ਵਰ ਸਵੈਮ ਜਿੰਨਾ ਚਿਰ ਆਪਣੇ ਆਪ ਨੂੰ ਪ੍ਰਗਟ ਤੇ ਪ੍ਰਸਿੱਧ ਨਹੀਂ ਕਰਦੇ, ਆਪਣੀ ਜੋਤ ਤੇ ਸ਼ਬਦ ਦੀ ਧਾਰ ਨੂੰ ਸੰਸਾਰ ਦੇ ਵਿੱਚ ਸਨਮੁਖ ਤੇ ਸਾਖਿਆਤ ਤੁਹਾਡੇ ਸਾਹਮਣੇ ਪ੍ਰਗਟ ਤੇ ਪ੍ਰਸਿੱਧ ਨਹੀਂ ਕਰਦੇ। ਇਸ ਜਿਹੜੀ ਨਵੀਂ ਜਨਰੇਸ਼ਨ ਆ, ਉਸ ਨੂੰ ਇਹ ਸਮਝਣਾ ਪੈਣਾ ਆ ਕਿ ਜਿਹੜਾ ਪ੍ਰਮਾਤਮਾ ਆ ਉਹ ਕਿਸ ਤਰ੍ਹਾਂ ਆਪਣੇ ਆਪ ਨੂੰ, ਕਿਸ ਤਰ੍ਹਾਂ ਉਸਨੇ ਆਪਣੇ ਆਪ ਨੂੰ ਪ੍ਰਗਟ ਤੇ ਪ੍ਰਸਿੱਧ ਕੀਤਾ, ਕਿਸ ਤਰ੍ਹਾਂ ਭਗਤਾਂ ਦੇ ਲੈਣੇ ਦੇਣੇ ਦਿੱਤੇ। ਉਹ ਇੰਨਾ ਦਿਆਲੂ ਸੀ, ਇੰਨਾ ਕਿਰਪਾਲੂ ਆ ਕਿ ਉਸ ਪ੍ਰਮਾਤਮਾ ਨੇ, ਉਸ ਪਰਮੇਸ਼ਵਰ ਨੇ ਸਾਡੇ ਸਾਰੇ ਗੁਨਾਹ, ਸਾਡੀਆਂ ਕੀਤੀਆਂ ਹੋਈਆਂ ਗੁਸਤਾਖੀਆਂ, ਗਲਤੀਆਂ ਨੂੰ ਮੁਆਫ ਕਰਕੇ ਸਾਨੂੰ ਭਗਤ ਬਣਾ ਕੇ ਐਸੀ ਇੱਕ ਪਦਵੀ ਦੇ ਦਿੱਤੀ ਜਿਸ ਦੇ ਕਿ ਸ਼ਾਇਦ ਅਸੀਂ ਅੱਜ ਕਹਿ ਰਹੇ ਹਾਂ ਵੀ ਅਸੀਂ ਹੱਕਦਾਰ ਹਾਂ, ਪਰ ਜੇ ਉਹ ਨਾ ਇਹ ਚੀਜ਼ ਸਾਨੂੰ ਦਿੰਦਾ, ਅਸੀਂ ਕਦੇ ਵੀ ਹੱਕਦਾਰ ਨਹੀਂ ਹੋ ਸਕਦੇ ਸੀ। ਔਰ ਐਸੀ ਪਦਵੀ, ਐਸੀ ਡਿਗਰੀ ਸਾਨੂੰ ਮਿਲਣ ਤੋਂ ਬਾਅਦ ਇੱਕ ਸਾਡੇ ਸਾਡੀ ਜ਼ਿੰਮੇਵਾਰੀ ਵੀ ਬਣ ਗਈ ਕਿ ਇੱਕ ਨੈਤਿਕ ਜ਼ਿੰਮੇਵਾਰੀ ਪਰਮੇਸ਼ਵਰ ਨੇ ਬਣਾ ਦਿੱਤੀ ਕਿ ਜੇ ਤੁਹਾਨੂੰ ਮੈਂ ਭਗਤ ਬਣਾਇਆ ਤਾਂ ਤੁਸੀਂ ਸੰਸਾਰ ਦੇ ਵਿੱਚ ਦੱਸੋ ਵੀ ਪਰਮੇਸ਼ਵਰ ਦੀ ਮਿਲਣੀ ਕਿਸ ਤਰ੍ਹਾਂ ਹੋਈ। ਇਹ ਮਾਨਸਰ ਦੀ ਲੇ-, ਮਾਨਸਰ ਲੇਕ ਦੇ ਉੱਤੇ ਜੋ ਵਿਹਾਰ ਹੋ ਰਿਹਾ, ਇਹ ਉਸ ਪਰਮੇਸ਼ਵਰ ਦੀ ਮਿਲਣੀ ਦਾ ਇੱਕ ਅਗਾਂਹ ਵਧੂ, ਇੱਕ ਅੱਗੇ ਚੱਲਣ ਵਾਲਾ ਇੱਕ ਇੱਕ ਇਹ ਪ੍ਰਮਾਣ ਆ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਖੂਨ ਕੈਂਪ ਦੇ ਵਿੱਚ ਜਾ ਕੇ ਭਗਤਾਂ ਦੇ ਨਾਲ ਮਿਲਣੀ ਕੀਤੀ ਔਰ ਉਸ ਮਿਲਣੀ ਨੂੰ ਬਾਖੂਬੀ ਕਿਸ ਤਰ੍ਹਾਂ ਹਰਬਾਣੀ ਦੇ ਵਿੱਚ ਦਰਜ ਕਰ ਦਿੱਤਾ ਗਿਆ ਕਿ ਪਰਮੇਸ਼ਵਰ ਨੇ ਕਿਸ ਤਰ੍ਹਾਂ ਤੇਰਾਂ ਸੌ ਸਤਾਸੀ ਰਿਸ਼ੀਆਂ ਦਾ ਜੋ ਲੈਣਾ ਦੇਣਾ ਦਿੱਤਾ ਹੈ। ਔਰ ਐਸੀ ਵਿਵਸਥਾ ਨੂੰ ਲੈ ਕੇ ਹੀ ਸਾਨੂੰ ਸੰਸਾਰ ਦੇ ਵਿੱਚ ਚੱਲਣਾ ਪੈਣਾ। ਜਿਹੜੀ ਵੀ ਬਾਹਰੋਂ ਮੇਰੇ ਵੀਰ ਭੈਣ ਇੱਥੋਂ ਜੋ ਗੁਰਸਿੱਖ ਜੋ ਨਵੇਂ ਆਏ ਨੇਗੇ, ਇਸ ਸਤਸੰਗ ਦੇ ਵਿੱਚ ਸ਼ਿਰਕਤ ਕਰ ਰਹੇ ਨੇ, ਇਹ ਕੋਈ ਧਰਮ ਪਰਿਵਰਤਨ ਕਰਵਾਉਣ ਵਾਲਾ ਸਤਸੰਗ ਨਹੀਂ ਹੈਗਾ ਕਿ ਇੱਥੇ ਕੋਈ ਆ ਕੇ ਤੁਹਾਡਾ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ। ਇਹ ਇੱਕ ਮਿਸ਼ਨ, ਐਸਾ ਮਿਸ਼ਨ ਆ ਜਿੱਥੇ ਸਿਰਫ ਇੱਕ ਪ੍ਰਮਾਤਮਾ, ਜਿਹੜਾ ਤੁਹਾਡਾ ਵੀ ਪ੍ਰਮਾਤਮਾ ਆ, ਸਾਡਾ ਵੀ ਪ੍ਰਮਾਤਮਾ ਆ, ਹਰੇਕ ਦਾ ਪ੍ਰਮਾਤਮਾ ਆ, ਔਰ ਉਸ ਪ੍ਰਮਾਤਮਾ ਨੂੰ ਮਿਲਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਸ ਤਰ੍ਹਾਂ ਅਸੀਂ, ਜਿਸ ਤਰ੍ਹਾਂ ਇਹ ਗੁਰਸਿੱਖਾਂ ਨੇ ਪ੍ਰਮਾਤਮਾ ਨੂੰ ਵੇਖਿਆ, ਉਸ ਦੇ ਨਾਲ ਹੱਸੇ, ਉਸ ਦੇ ਨਾਲ ਨੱਚੇ, ਟੱਪੇ, ਕੁੱਦੇ ਉਹਦੇ ਸਾਹਮਣੇ, ਤੁਸੀਂ ਜਦੋਂ ਉਸ ਪ੍ਰਮਾਤਮਾ, ਉਸ ਭਗਵਾਨ ਨੂੰ ਮਿਲੋ ਤੇ ਤੁਸੀਂ ਵੀ ਉਸ ਆਨੰਦ ਦੇ ਵਿੱਚ ਤੁਸੀਂ ਵਿਸਮਾਦ ਹੋ ਜਾਵੋ। ਤੁਸੀਂ ਵੀ ਕਿਰਪਾ ਕਰਕੇ ਉਸ ਨੂੰ ਮਿਲਣ ਦੀ ਕੋਸ਼ਿਸ਼ ਕਰੋ, ਉਸ ਪ੍ਰਮਾਤਮਾ ਨੂੰ। ਔਰ ਉਸ ਪ੍ਰਮਾਤਮਾ ਨੂੰ ਕਿਸ ਤਰ੍ਹਾਂ ਮਿਲਿਆ ਜਾ ਸਕਦਾ ਆ, ਉਹਦੇ ਲਈ ਇੱਕ ਬਹੁਤ ਕੋਈ ਧਰਮ ਪਰਿਵਰਤਿਤ ਕਰਵਾਉਣ ਵਾਲਾ ਮੈਥਡ ਨਹੀਂ ਹੈਗਾ, ਤਰੀਕਾ ਨਹੀਂ ਹੈਗਾ, ਇੱਕ ਬਹੁਤ ਸਿੱਧਾ ਸਾਦਾ ਜਿਹਾ ਤਰੀਕਾ ਆ। ਤੂੰ ਮੇਰਾ ਮੈਂ ਤੇਰਾ, ਐ ਪਰਮੇਸ਼ਵਰ, ਐ ਭਗਵਾਨ, ਐ ਮੇਰੇ ਪ੍ਰਮਾਤਮਾ, ਤੂੰ ਮੇਰਾ ਆ ਤੇ ਮੈਂ ਤੇਰਾ ਆ। ਜਦੋਂ ਉਹ ਪ੍ਰਮਾਤਮਾ ਜਿਹੜਾ ਤੂੰ ਮੇਰਾ ਤੇ ਮੈਂ ਤੇਰੇ ਦੇ ਨਾਲ ਪਤੀਜਦਾ ਆ, ਉਹ ਉਸ ਦੇ ਨਾਲ ਆਪਣੀ ਗੱਲ ਕਰਦਾ, ਤਾਂ ਫਿਰ ਉਹ ਆਪਣਾ ਤੁਹਾਨੂੰ ਭੇਦ ਦੱਸਦਾ ਹੈ ਕਿ ਐ ਜੀਵ ਆਤਮਾ, ਮੈਂ ਸਭ ਤੋਂ ਵੱਡਾ ਆ, ਸਾਰੇ ਮੇਰੇ ਅਧੀਨ ਆ, ਮੈਂ ਸਭ ਤੋਂ ਵੱਡਾ ਤੇ ਸਭ ਦਾ ਪ੍ਰਤਿਪਾਲਕ ਆ, ਮੈਂ ਸਭ ਨੂੰ ਭੈ ਦੇਣ ਵਿੱਚ, ਸਭ ਨੂੰ ਭੈ ਵਿੱਚ ਰੱਖਣ ਵਾਲੀ ਇੱਕ ਸਮਰੱਥ ਤਾਕਤ ਆ, ਮੈਂ ਸਭ ਨੂੰ ਰਿਜ਼ਕ ਦਿੰਦਾ ਆ, ਮੈਂ ਸਭ ਦੇ ਉੱਤੇ ਆਪਣੀ ਕਿਰਪਾ ਦਾ ਮੀਂਹ ਵਰਸਾਉਣਾ ਆ, ਚਾਹੇ ਕਿਤੇ ਵੀ ਹੋਵੇ ਮੈਂ ਉਹਨੂੰ ਰਿਜ਼ਕ ਦਿੰਦਾ ਆ। ਮੈਂ ਕਦੇ ਨਹੀਂ ਖਤਮ ਹੋਣ ਵਾਲੀ ਧਾਰ ਨਹੀਂ ਹੈਗੀ, ਮੈਂ ਆਦਿ ਤੋਂ ਅੰਤ ਤੱਕ ਚੱਲੀ ਆ ਰਹੀ ਹਾਂ, ਇਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਸੋ ਜਿਤਨੀ ਵੀ ਬਾਹਰੋਂ ਆਏ ਗੁਰਸਿੱਖ ਵੀਰ ਆਏ ਨੇ, ਇੱਕ ਬੇਨਤੀ ਉਹਨਾਂ ਦੇ ਚਰਨਾਂ ਦੇ ਵਿੱਚ, ਜ਼ਿਆਦਾ ਸਮਾਂ ਨਹੀਂ ਲਵਾਂਗਾ ਮੈਂ, ਕਿਉਂਕਿ ਸਮੇਂ ਨੂੰ ਬਹੁਤ ਜ਼ਿਆਦਾ ਮਹੱਤਤਾ ਦਿੱਤੀ ਗਈ ਆ, ਕਿ ਕਿਰਪਾ ਕਰਕੇ ਉਸ ਭਗਵਾਨ ਨੂੰ ਮਿਲਣ ਵਾਸਤੇ ਇੱਕ ਜੋ ਸਾਰੀ ਮਾਨਵ ਜਾਤੀ ਦੇ ਸਾਂਝਾ ਢੋਲਾ ਆ, ਤੂੰ ਮੇਰਾ ਮੈਂ ਤੇਰਾ, ਉਸ ਨੂੰ ਸਵੇਰੇ ਸ਼ਾਮ ਯਾਦ ਕਰੋ। ਐ ਪਰਮੇਸ਼ਵਰ, ਮੈਂ ਤੇਰਾ ਅਜ਼ੀਜ਼ ਬੱਚਾ ਆ, ਮੈਨੂੰ ਆਪਣੀ ਕਿਰਪਾ ਦਾ ਪਾਤਰ ਬਣਾ, ਮੈਨੂੰ ਆਪਣੇ ਪਾਕ ਤੇ ਪਵਿੱਤਰ ਦਰਸ਼ਨ ਦੇ ਤੇ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ। ਔਰ ਪਰਮੇਸ਼ਵਰ ਨੇ ਵਾਅਦਾ ਕੀਤਾ ਆ ਕਿ ਤੁਹਾਨੂੰ ਜ਼ਰੂਰ ਜੋੜਿਆ ਜਾਊਗਾ। ਸੰਸਾਰ ਦੇ ਵਿੱਚ ਕੋਈ ਵੀ ਕੋਈ ਵੀ ਪ੍ਰਾਣੀ ਇਹ ਨਾਮ ਜਪੂਗਾ, ਤੂੰ ਮੇਰਾ ਮੈਂ ਤੇਰਾ, ਔਰ ਪਰਮੇਸ਼ਵਰ ਆਪਣੀ ਕਿਰਪਾ ਦਾ ਪਾਤਰ ਉਹਨੂੰ ਜ਼ਰੂਰ ਬਣਾਉਣਗੇ। ਤੇ ਇਸ ਕਰਕੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ, ਕੋਈ ਵੀ ਵਿਅਕਤੀ, ਕੋਈ ਵੀ ਬਾਹਰੋਂ ਆਇਆ ਗੁਰਸਿੱਖ ਵੀਰ ਭੈਣ, ਜਿਹੜੀ ਵੀ ਮੇਰੀ ਬੇਨਤੀ ਨੂੰ ਸੁਣ ਰਿਹਾ ਆ, ਉਸ ਪਰਮੇਸ਼ਵਰ, ਉਸ ਭਗਵਾਨ ਅੱਗੇ ਇਹ ਨਿਰੰਤਰ ਬੇਨਤੀ ਕਰਦੇ ਰਹੋ। ਸਮਾਂ ਬੜਾ ਕਠਿਨ ਤੇ ਮੁਸ਼ਕਲ ਵਾਲਾ ਆਉਣ ਵਾਲਾ ਆ, ਤੇ ਉਸ ਕਠਿਨ ਤੇ ਮੁਸ਼ਕਲ ਸਮੇਂ ਦੇ ਵਿੱਚੋਂ ਇੱਕੋ ਹੀ ਇੱਕ ਨਾਮ ਆ, ਤੂੰ ਮੇਰਾ ਤੇ ਮੈਂ ਤੇਰਾ, ਜਿਹੜਾ ਵੀ ਇਸ ਸੱਚੇ ਢੋਲੇ ਨੂੰ ਗਾਊਗਾ ਔਰ ਪਰਮੇਸ਼ਵਰ ਦੇ ਨਾਲ ਆਪਣੇ ਆਪ ਨੂੰ ਉਸ ਦੇ ਰੰਗ ਦੇ ਵਿੱਚ ਰੰਗ ਲਊਗਾ, ਉਹਦਾ ਉਹਦਾ ਜਿਹੜਾ ਮਜੀਠੀ ਰੰਗ ਆ ਉਸ ਨੂੰ ਆਪਣਾ ਉਸ ਦੀ ਕਿਰਪਾ ਦੇ ਨਾਲ ਚਾੜ੍ਹ ਲਊਗਾ, ਤੇ ਉਹ ਪਰਮੇਸ਼ਵਰ ਜ਼ਰੂਰ ਉਸ ਤੇ ਕਿਰਪਾ ਕਰਨਗੇ ਔਰ ਆਪਣੇ ਇਸ ਸੰਸਾਰ ਦੇ ਵਿੱਚ ਆਉਣ ਦਾ ਇਹ ਮਕਸਦ ਹੱਲ ਹੋ ਜਾਵੇਗਾ। ਦਾਸ ਇੰਨੇ ਹੀ ਵਿਚਾਰ ਦਿੰਦਾ ਹੋਇਆ ਆਪ ਸਭ ਤੋਂ ਮਾਫੀ ਦਾ ਜਾਚਕ ਆ, ਔਰ ਵਿਚਾਰ ਦਿੰਦਿਆਂ ਕੋਈ ਗਲਤੀ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਉਸ ਲਈ ਖਿਮਾ ਦਾ ਜਾਚਕ ਆ। ਜੈਕਾਰੇ ਦਾ ਸਾਥ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ।